ਆਪਣੇ ਟਰੈਵਲ ਵਲੌਗਸ ਦੇ ਨਾਲ ਜਾਣੇ ਜਾਂਦੇ ਪੰਜਾਬੀ ਟਰੈਵਲ ਕਪਲ ਯਾਨੀ ਕਿ Ripan ਤੇ ਖੁਸ਼ੀ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ। ਉੱਥੇ ਹੀ ਉਹਨਾਂ ਦੇ ਘਰ ਬੀਤੇ ਦਿਨੀ ਬੇਬੀ ਗਰਲ ਨੇ ਜਨਮ ਲਿਆ ਸੀ, ਜਿਸ ਤੋਂ ਬਾਅਦ ਕਾਫੀ ਖੁਸ਼ੀਆਂ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਹਨ ਤੇ ਉੱਥੇ ਹੀ Ripan ਹੁਣ ਫਿਰ ਅਫਗਾਨਿਸਤਾਨ ਜਾ ਰਿਹਾ ਹੈ ਤੇ ਉਸਨੇ ਅਫਗਾਨਿਸਤਾਨ ਦਾ ਵੀਜ਼ਾ ਦਿੱਲੀ ਤੋਂ ਰਿਸੀਵ ਕੀਤਾ ਹੈ ਤੇ ਉਸਨੇ ਆਪਣੇ ਫੈਨਸ ਨੂੰ ਲਾਈਵ ਆ ਕੇ ਦੱਸਿਆ ਕਿ ਉਹ ਹੁਣ ਫਿਰ ਤੁਹਾਡੇ ਲਈ ਅਫਗਾਨਿਸਤਾਨ ਜਾ ਰਿਹਾ ਹੈ ਤੇ ਉਸਨੇ ਲਾਈਵ ਆ ਕੇ ਕੀ ਕੀ ਕਿਹਾ ਆਪਣੇ ਫੈਨਸ ਨੂੰ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਲੈ ਬਈ ਸੱਜਣੋ, ਮਿਹਨਤ ਦਾ ਮੁੱਲ ਪੈ ਗਿਆ ਤੇ ਨਿਕਲੇ ਐਮਬੈਸੀ ਚੋਂ ਬਾਹਰ। ਘਮਾਉਂਦੇ ਆ ਹੁਣ ਤੁਹਾਨੂੰ। ਅਫਗਾਨਿਸਤਾਨ ਵੀਜ਼ਾ ਹੋ ਗਿਆ ਆਪਣਾ ਅਪਰੂਵ ਤੇ ਬੜੀਆਂ ਮੁੱਲਾਂ ਨਾਲ ਹੋਇਆ। ਇੰਟਰਵਿਊ ਲਈ ਬਹੁਤ ਲੰਬੀ ਚੌੜੀ, ਪਰ ਅਪਰੂਵ ਅਪਰੂਵ ਹੋ ਗਿਆ। ਕਿਉਂ ਪਾਲੀ ਬਾਈ, ਕੀ ਐਕਸਪੀਰੀਅੰਸ ਰਿਹਾ? ਇੰਡੀਆ ਤੋਂ ਕਹਿੰਦੇ ਅਫਗਾਨਿਸਤਾਨ ਦਾ ਵੀਜ਼ਾ ਨਹੀਂ ਮਿਲਦਾ, ਬਾਹਲਾ ਮੁਸ਼ਕਲ ਸੀਗਾ ਤੇ ਅਸੀਂ ਵੀ ਰਿਹਾੜੀ ਐਡੇ, ਮੈਂ ਕਿਹਾ ਜੇ ਇੱਥੋਂ ਨਾ ਮਿਲਿਆ।
ਹਿੰਡ ਫੜ ਲਈ ਆਪਾਂ ਨੇ।
ਹਿੰਡ ਫੜ ਲਈ। ਮੈਂ ਕਿਹਾ ਇਹ ਜਵਾਬ ਕਿਵੇਂ, ਮੈਂ ਕਿਹਾ ਵੀਜ਼ਾ ਤਾਂ ਲੈਣੀ ਲੈਣਾ ਹੈ। ਸਹੀ ਹੈ ਨਾ? ਤੇ ਨਹੀਂ ਜੇ ਨਾ ਦਿੰਦੇ ਫਿਰ ਦੁਬਈ ਤੋਂ ਜਾ ਕੇ ਲੈ ਲੈਂਦੇ।
ਦੁਬਈ ਵਾਲਾ ਸੀ ਉਹ।
ਸੱਪ ਕੱਢੀ ਬੈਠੇ।
ਪਲਾਨ ਸੀ ਤੇ ਪਲਾਨ ਡੀ ਵੀ ਬਣਾ ਰੱਖੇ ਸੀਗੇ।
ਸਾਨੂੰ ਐ ਸੀ ਵੀ ਮਿਲ ਜੇ, ਕਿਤੋਂ ਹੀ ਲੈ ਲਈਏ, ਵੀ ਇੱਥੇ ਜਾ ਕੇ ਆਉਣੇ ਆ ਹੁਣ। ਸਹੀ ਹੈ ਨਾ? ਬਾਕੀ ਦੇਖਦੇ ਆ ਜੀ, ਜੁੜੇ ਰਹੇ ਹੁਣ ਆਪਣੇ ਨਾਲ ਨਾਲ ਪਾਲੀ ਵੀਰਾ, ਪਾਲੀ ਰੂਪਾ ਹੇੜੀ। ਇਹ ਰੱਬ ਨੇ ਖੈਰ ਪਾ ਤੀ ਝੋਲੀ। ਕਹਿੰਦੇ ਜਿਹੜੇ ਆ ਮੁੰਡੇ ਫਾਈਲਾਂ ਜੀਆਂ ਚੱਕ ਕੇ ਫਿਰਦੇ ਸੀ, ਆ ਐਮਬੈਸੀਆਂ ਦੇ ਬਾਹਰ ਜਾ ਖੜੇ ਨੇ। ਦੇਖੋ, ਉਹ ਪਿੱਛੇ ਐਮਬੈਸੀ ਦੇ।
ਪੈਨ ਉੱਥੇ ਉੱਥੇ ਵੀ ਚਲਾਤਾ ਜਿੱਥੇ ਨਹੀਂ ਚਲਾਉਣਾ ਸੀਗਾ।
ਆਹ ਕਿਹੜੀ ਐਮਬੈਸੀ ਹੈ ਬਾਈ? ਇਧਰਲੇ ਪਾਸੇ ਮੈਨੂੰ ਲੱਗਦਾ ਡੈਨਮਾਰਕ ਦੀ ਹੈ ਸ਼ਾਇਦ, ਉਹ ਅੱਗੇ ਅਮਰੀਕਾ ਦੀ ਹੈ। ਕਹਿੰਦੇ ਵੱਡੀਆਂ ਨਾ ਕਰੋ ਅਮਰੀਕਾ ਅਮਰੂਕਾ ਵਾਲੀਆਂ, ਆਪਣਾ ਆਟੋ ਆਟੋ ਆ ਗਿਆ, ਆਟੋ ਚੜੀਏ, ਆਟੋ ਚੜੀਏ ਤੇ ਪਿੰਡ ਨੂੰ ਬੱਸ ਫੜੀਏ। ਪੰਜ ਦਿਨਾਂ ਬਾਅਦ ਮਿਲੂ ਪਾਸਪੋਰਟ, ਪੰਜ ਦਿਨ ਬਾਅਦ। ਹੁਣ ਲੈ ਵੀ ਖਿੱਚਦੇ ਮਨਾ ਸਿੱਧੀ ਪਿੰਡ ਨੂੰ। ਐਮਬੈਸੀਆਂ ਦਾ ਸਿੱਧਾ ਪਿੰਡ ਹੋ ਜੇ। ਬਰਮਾ ਦੀ ਐਮਬੈਸੀ ਹੈਗੀ, ਬਰਮਾ ਦੀ। ਬਰਮਾ ਹੀ ਪਹਿਲਾਂ ਜਾ ਕੇ ਆਏ ਅਸੀਂ ਤਾਂ। ਫਰਾਂਸ ਇੱਥੇ ਵੀ ਜਾਏ, ਆਈਫਲ ਟਾਵਰ ਦੇਖ ਆਏ। ਇਹ ਪਾਲੀ ਵੀਰਾ ਘੁੰਮੂਗਾ ਹੁਣ ਹੌਲੀ ਹੌਲੀ ਸਾਰੇ।
ਘੁਮਾਉਣਾ ਤੈਨੂੰ ਜਿੱਥੇ ਤੂੰ ਗਈ ਨੀ।
ਜਿੱਥੇ ਗਏ ਨਹੀਂ ਕਹਿੰਦੇ ਉੱਥੇ ਉੱਥੇ ਲੈ ਕੇ ਜਾਣਾ ਉਹਨਾਂ ਉਹਨਾਂ ਦੇਸ਼ਾਂ 'ਚ। ਬਾਈ ਪਿੰਡ ਹੀ ਲੈ ਲੈ, ਦਸ ਰੁਪਏ ਹੋਰ ਲੈ ਜੀ। ਆ ਆ ਗਿਆ ਜੀ ਮੇਨ ਅੱਡਾ ਆਪਣਾ। ਇੱਥੋਂ ਬੜੇ ਵੀਜ਼ੇ ਲਏ ਆ ਸ਼ਿਵਾਜੀ ਸਟੇਡੀਅਮ ਤੋਂ। ਵੀ ਐਫ ਐਸ ਸੈਂਟਰ ਹੈ ਇੱਥੇ। ਅੱਧੀ ਦੁਨੀਆ ਘੁਮਾਤੀ ਨੇ। ਕਿਉਂ ਬਾਈ, ਤੁਹਾਨੂੰ ਵੀ ਲੈ ਜਾਈਏ ਸਾਊਥ ਅਫਰੀਕਾ? ਇਹ ਆ ਗਿਆ ਜੀ ਦਿੱਲੀ ਦਾ ਸਭ ਤੋਂ ਪੌਸ਼ ਏਰੀਆ, ਜਿੱਥੇ ਕਦੇ ਅੰਗਰੇਜ਼ ਰਹਿੰਦੇ ਸੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।